ਮੀਆਂਪੁਰ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮੀਆਂਪੁਰ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਏਰੀਆ, ਤੇ ਸ਼੍ਰੀ ਬਾਬਾ ਬੁੱਢਾ ਸਾਹਿਬ ਵੀ ਇੱਥੋਂ ਬਿਲਕੁਲ ਨੇੜੇ ਆ। ਤੇ ਆਪਣਾ ਰਛਪਾਲ ਵੀਰ ਜੀ, ਇਹਨਾਂ ਦੇ ਵੀਰੇ ਰੱਖੇ ਹੋਏ ਇੱਥੇ ਕਬੂਤਰ, ਤੇ ਮੈਂ ਕਿਹਾ ਆਪਾਂ ਕਰਾ ਦਿੰਨੇ ਭਰਾਵਾਂ ਨੂੰ ਸ਼ੌਂਕ। ਆਏ ਸੀ ਉਰੇ ਹੂਟਰ ਸਿਸਟਮ ਲਾਉਣ ਲਈ, ਹੂਟਰ ਸਿਸਟਮ ਬਾਈ ਲਾ ਦਿੱਤਾ। ਤੇ ਕਬੂਤਰ ਬਾਈ ਦੇ ਕੋਲ ਦੇਸੀ, ਟੈਡੀ, ਗੋਲਡਨ, ਕਮੱਗਰ, ਜੀਰੇ, ਬਹੁਤ ਬਹੁਤ ਵਧੀਆ ਕਬੂਤਰ ਨੇ। ਤੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਵੀਰ ਦੇ ਕਬੂਤਰਾਂ ਦਾ। ਤੇ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ, ਇੱਕ ਚੀਜ਼ ਦੱਸ ਦਈਏ, ਬਾਈ ਹੁਣੀ ਜਿਹੜੇ ਨਾ ਹੈਂਡੀਕੈਪ ਨੇ, ਬਾਈ ਹੁਣਾਂ ਦੇ ਇੱਕ ਐਕਸੀਡੈਂਟ ਦੇ ਦੌਰਾਨ ਜਿਹੜੀ ਹੈਗੀ ਸੀ, ਸਮਝ ਲਓ ਕਿ ਹੱਥ ਜਿਹੜੇ ਚਲੇ ਗਏ ਸੀ, ਠੀਕ ਆ, ਤੇ ਇੱਕ ਲੱਤ 'ਚ ਵੀ ਫ੍ਰੈਕਚਰ ਆ। ਤੇ ਬਾਈ ਹੁਣਾਂ ਨੂੰ ਸ਼ੌਂਕ ਕਬੂਤਰਾਂ ਦਾ ਆ, ਤੇ ਬਾਈ ਹੁਣੀ ਸੇਲ ਪਰਚੇਜ ਦਾ ਕੰਮ ਕਰਦੇ ਆ, ਤੇ ਉਡਾਉਂਦੇ ਵੀ ਆ, ਸ਼ੌਂਕ ਵੀ ਕਰਦੇ ਆ। ਤੇ ਮੈਂ ਕਿਹਾ ਭਰਾਵਾਂ ਦੀ ਜਿਹੜੀ ਹੈਗੀ ਆ ਕੁਝ ਹੈਲਪ ਵੀ ਹੋ ਜਾਂਦੀ ਆ ਤੇ ਦੂਜਾ ਸ਼ੌਂਕ ਵੀ ਹੋ ਜਾਂਦਾ ਆ। ਤੇ ਅੱਜ ਆਪਾਂ ਤੁਹਾਨੂੰ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਨੇ ਆ। ਬਾਈ ਦਾ ਨੰਬਰ ਦੇ ਦਿਆਂਗੇ, ਜੇ ਕਿਸੇ ਭਰਾ ਨੇ ਕਬੂਤਰ ਖਰੀਦਣੇ ਹੋਣ ਤੇ ਬਾਈ ਨਾਲ ਸੰਪਰਕ ਕਰ ਸਕਦਾ। ਰੇਟ ਦਾ ਆਪਣਾ ਕੋਈ ਲੈਣਾ ਦੇਣਾ ਨਹੀਂ ਬਾਈ, ਜੇ ਕਿਸੇ ਨੂੰ ਪਸੰਦ ਆਏ ਚੀਜ਼ ਉਹ ਲੈ ਸਕਦਾ ਤੇ ਆਪਣਾ ਰੇਟ ਆਪ ਖੁਦ ਕਰ ਸਕਦਾ ਆ। ਤੇ ਸ਼ੌਂਕ ਕਰਾ ਦਿੰਨੇ ਆਪਾਂ ਵੀਰ ਦੇ ਤੁਹਾਨੂੰ ਕਬੂਤਰਾਂ ਦਾ। ਆਹ ਬਾਈ ਹੁਣੀ ਆ ਜਿਹੜੇ ਅੰਗਰੇਜ਼ ਵੀਰ ਨਾਲ ਸਾਂਭਦੇ ਨੇ ਕਬੂਤਰ, ਤੇ ਇੱਕ ਵੀਰ ਨੇ ਹੱਥ 'ਚ ਵੀ ਫੜੀ ਆ। ਕਬੂਤਰੀ ਆ ਜੀ?
ਹਾਂਜੀ, ਹਾਂਜੀ।
ਆਹ ਲਓ ਬਾਈ, ਟੈਡੀ ਕਬੂਤਰੀ ਆ, ਸ਼ੌਂਕ ਕਰਾਉਨੇ ਤੁਹਾਨੂੰ ਆਪਾਂ ਇਹਦਾ। ਇਹ ਲਓ। ਇਹ ਕਬੂਤਰੀ ਆ ਬਾਈ ਨੇ ਜਿਹੜੀ ਹੁਣ ਫੜ ਕੇ ਛੱਡੀ ਆ। ਤੇ ਆਹ ਲਓ ਬਾਈ, ਕਰੋ ਸ਼ੌਂਕ। ਕਿਆ ਚੀਜ਼ ਆ, ਨਸਲਾਂ ਬਹੁਤ ਬਹੁਤ ਵਧੀਆ ਵੀਰ ਨੇ ਬਣਾ ਕੇ ਰੱਖੀਆਂ ਨੇ। ਬਾਈ ਹੁਣੀ ਬਾਈ ਬਰੀਡ ਕਰਾਉਂਦੇ ਆ ਤੇ ਇਹਨਾਂ ਦੇ ਬੱਚੇ ਜਿਹੜੇ ਜ਼ਿਆਦਾਤਰ ਸੇਲ ਕਰਦੇ ਆ, ਤੇ ਨਸਲਾਂ ਬਹੁਤ ਚੰਗੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸ਼ੌਂਕ ਵੀ ਇਹੋ ਜਿਹਾ ਕਦੇ ਕਦੇ ਦੇਖਣ ਨੂੰ ਮਿਲਦਾ ਆ। ਇਸ ਖੁੱਡੇ ਦੇ ਵਿੱਚ ਲਗਭਗ ਸਾਰੇ ਦੇ ਸਾਰੇ ਟੈਡੀ ਆ। ਦਿਖਾਓ ਬਾਈ। ਆਹ ਬਾਈ ਹੁਣਾਂ ਨੇ ਇੱਕ ਹੋਰ ਫੜਿਆ, ਇਹ ਲਾਲ ਅੱਖਾਂ ਦਾ ਹੈ ਪੰਛੀ। ਅੱਖ ਦੇਖੋ ਬਾਈ ਕਿੰਨੀ ਲਾਲ ਆ ਇਹਦੀ। ਇਹ ਵੀ ਕਬੂਤਰੀ ਆ ਵੀਰੇ?
ਹਾਂਜੀ, ਡੱਬ ਵਾਲਿਆਂ।
ਡੱਬ ਵਾਲਿਆਂ ਚੋਂ ਆ ਬਾਈ। ਤੇ ਆਹ ਇਹਦੇ ਪਰ ਵੀ ਦੇਖੋ, ਇਹ ਕਬੂਤਰੀ ਦੇ ਪਰ ਆ। ਤੇ ਆਹ ਛੱਡ ਦਿੱਤੀ ਬਾਈ ਕਬੂਤਰੀ। ਤੇ ਅੱਖ ਦੇਖੋ ਦੂਰੋਂ ਹੀ ਲਾਲ ਚਮਕਦੀ ਆ। ਲਾਜਵਾਬ ਸ਼ਾਨਦਾਰ ਕਬੂਤਰ ਨੇ ਬਾਈ। ਇੱਕ ਆ ਵੀਰ ਨੇ ਹੋਰ ਫੜਿਆ ਆ, ਸਲੇਟੀ ਕਮੱਗਰ ਬਾਈ। ਕਰੋ ਸ਼ੌਂਕ ਇਹਨਾਂ ਦਾ ਬਾਈ। ਇਹੋ ਜਿਹਾ ਸ਼ੌਂਕ ਕਦੇ ਕਦੇ ਦੇਖਣ ਨੂੰ ਮਿਲਦਾ। ਪਰ ਵੀ ਦਿਖਾ ਦਿਓ ਬਾਈ ਇਹਦੇ।
ਇਹ ਨੇ ਬਾਈ ਇਹਦੇ ਪਰ ਕਬੂਤਰ ਦੇ, ਬਹੁਤ ਹੀ ਵਧੀਆ ਸਲੇਟੀ ਕਬੂਤਰਾਂ ਦੇ ਵਿੱਚੋਂ। ਬਾਈ ਕਈ ਵਾਰ ਵੀਰ ਕਹਿ ਦਿੰਦੇ ਆ ਇਹਨਾਂ 'ਚ ਕੀ ਖਾਸੀਅਤ ਆ, ਇੰਨੇ ਮਹਿੰਗੇ ਕਿਉਂ ਆ? ਬਾਈ ਬਰੀਡਾਂ ਆ, ਬਰੀਡਾਂ ਦਾ ਮੁੱਲ ਪੈਂਦਾ ਆ। ਹਰ ਨਸਲ ਦੇ ਵਿੱਚ ਜਿਹੜੇ ਜਿਹੜੀ ਚੀਜ਼ ਦੇ ਕਾਰੀਗਰ ਬੰਦੇ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਪਤਾ ਹੁੰਦਾ ਆ ਵੀ ਕਿਹੜੇ ਕਬੂਤਰ ਕੀ ਅਹਿਮੀਅਤ ਰੱਖਦੇ ਨੇ। ਤੇ ਜਦੋਂ ਚੀਜ਼ ਪਸੰਦ ਆਉਂਦੀ ਆ, ਸ਼ੌਂਕ ਜਿਹੜਾ ਹੈਗਾ ਆ ਉਸ ਚੀਜ਼ ਦੇ ਲਈ ਬੰਦਾ ਫਿਰ ਪੈਸੇ ਵੀ ਖਰਚ ਕਰਦਾ ਆ। ਤੇ ਕਈ ਭਰਾਵਾਂ ਨੇ ਤਾਂ ਲੱਖਾਂ ਰੁਪਈਆ ਜਿਹੜੇ ਹੈਗੇ ਨਾ ਟੈਡੀਆਂ ਤੇ ਵੀ ਲਾਏ ਹੋਏ ਨੇ। ਠੀਕ ਹੈ ਜੀ। ਆਹ ਬਾਈ ਹੁਣਾਂ ਨੇ ਇੱਕ ਹੋਰ ਫੜਿਆ ਆ, ਇਹ ਵੀ ਕਮੱਗਰ ਆ?
ਹਾਂਜੀ, ਮਾਦੀ ਆ।
ਇਹ ਮਾਦੀ ਆ। ਹੈਂ, ਇਹਦੀ ਅੱਖ ਦੇ ਵਿੱਚ ਬਾਈ ਜੀ ਡੋਰੇ ਬਣਦੇ ਨੇ, ਰਿੰਗ ਬਣਦੇ ਨੇ। ਇਹ ਦੇਖੋ ਬਾਈ, ਬਹੁਤ ਵਧੀਆ ਜੀ। ਤੇ ਆਹ ਦੇਖੋ ਬਾਈ ਇਹਦੇ ਪਰ ਕਬੂਤਰੀ ਦੇ, ਪਰ ਕੁੰਦਾ ਜਿਹੜਾ ਬਹੁਤ ਹੀ ਵਧੀਆ ਹੈ ਨਾ ਪੰਛੀਆਂ ਦਾ। ਤੇ ਸਲੇਟੀ ਵੀ ਦੇਖੋ ਤੁਸੀਂ। ਆਹ ਇੱਕ ਵਿੱਚ ਚਿੱਟਾ ਕਬੂਤਰ ਆ ਕਿ ਕਬੂਤਰੀ ਹੈ ਜੀ?
ਇਹ ਮਲਵਾਈ ਜੇ।
ਇਹ ਨਰ ਹੈ ਜੀ।
ਨਰ ਆ, ਠੀਕ ਆ।
ਅੱਗੇ ਵੀ ਹਲੇ ਅਗਲੇ ਪਾਰਟ 'ਚ ਵੀ ਹੈਗੇ।
ਸਹੀ ਆ, ਸਹੀ ਆ। ਇਹ ਲਓ ਬਾਈ, ਦੇਖੋ ਇੱਕ ਤੋਂ ਇੱਕ ਪਰਿੰਦਾ ਹੈਗਾ ਇਹ ਟੈਡੀ ਕਬੂਤਰਾਂ ਦੇ ਵਿੱਚ। ਠੀਕ ਹੈ ਜੀ। ਤੇ ਕੁਝ ਇਹ ਉੱਪਰ ਵੀ ਬਾਈ ਚਿਪਕੇ ਹੋਏ ਆ। ਠੀਕ ਹੈ। ਗਾੜ੍ਹੀਆਂ ਲਾਲ ਅੱਖਾਂ ਦੇ ਵੀ ਹੈਗੇ ਨੇ ਬਾਈ ਹੁਣਾਂ ਦੇ ਕੋਲ ਬਾਈ। ਇੱਕ ਆਹ ਦੇਖੋ ਬਾਈ ਹੁਣਾਂ ਨੇ ਫੜਿਆ ਟੈਡੀ ਪਰਿੰਦਾ, ਇਹ ਵੀ ਕਬੂਤਰੀ ਆ ਜੀ?
ਨਰ ਜੋ।
ਨਰ ਹੈ।
ਇਹ ਘਰ ਦਾ ਹੀ ਆਪਣਾ ਪੱਠਾ।
ਦੇਖੋ ਅੱਖ ਬਾਈ, ਰਿੰਗ ਬਣਦੇ ਨੇ ਪੂਰੇ ਵਧੀਆ ਤੇ ਟੌਰੀ ਕਬੂਤਰ ਨੇ ਪੂਰੇ।
ਵਾਲੇ ਵੀਰ ਜੀ ਟੈਡੀ ਨੇ।
ਔਰ
ਫੈਂਸੀ ਟੈਡੀ ਨਹੀਂ ਹੈ।
ਇਹ ਉਡਾਰ ਵਾਲੇ ਟੈਡੀ ਆ ਬਈ, ਫੈਂਸੀ ਟੈਡੀ ਨਹੀਂ ਹੈਗੀ ਜਿਵੇਂ ਆਪਾਂ ਕਹਿ ਦਿੰਦੇ ਆ ਬਈ ਟੌਰੀ ਆ ਕੱਲੀ। ਇਹ ਉਡਾਰ ਵਾਲੇ ਆ ਜਿਹੜੇ ਬਾਜ਼ੀਆਂ ਦੇ ਵਿੱਚ ਉੜਦੇ ਨੇ। ਇਹਨਾਂ ਦੇ ਪੱਠੇ ਪੱਠੀਆਂ ਜਿਹੜੇ ਭਰਾ ਕਹਿੰਦੇ ਲੈ ਕੇ ਜਾਂਦੇ ਨੇ ਕਿ ਵਧੀਆ ਰਿਜ਼ਲਟ ਉਹਨਾਂ ਦਾ ਆਉਂਦਾ ਆ। ਠੀਕ ਹੈ ਜੀ। ਆਹ ਵੇਖਿਓ ਇੱਕ ਕਿੰਨੀ ਲਾਲ ਅੱਖ ਆ ਇਹਦੀ, ਦੂਰੋਂ ਹੀ ਚਮਕਦੀ ਪਈ ਆ। ਗੁਲਾਬੀ ਅੱਖਾਂ ਦੇ ਆ ਜਮਾਂ ਕਬੂਤਰ ਪੂਰੇ। ਇਹ ਵੀਰ ਨੇ ਇੱਕ ਹੋਰ ਫੜਿਆ ਆ, ਇਹ ਵੀ ਨਰ ਹੀ ਆ?
ਹਾਂਜੀ।
ਆਹ ਦੇਖੋ ਬਈ ਨਰ, ਇਹਦੀ ਅੱਖ ਬਈ ਦੇਖੋ ਕਿਵੇਂ ਆ, ਵਿੱਚ ਯੈਲੋ ਪਣ ਆ, ਇਹਦਾ ਰੀਜਨ?
ਇਹ ਬਿਲਕੁਲ ਬਾਈ ਜੀ, ਜਿਹੜੇ ਮਤਲਬ ਸੇਠ ਵਾਲੇ ਆ ਜਾਂਦੇ ਨਾ ਟੈਡੀ, ਮਹਿਰੋਂ ਵਾਲੇ ਟੈਡੀ, ਇਹ ਉਹ ਕਬੂਤਰ ਹੈ, ਸਾਫ਼ ਅੱਖ ਦੇ ਵਿੱਚ ਬਿਲਕੁਲ।
ਹਾਂਜੀ ਹਾਂਜੀ। ਪੀਲੀਆਂ ਪਲਕਾਂ ਇਹਦੀਆਂ ਬਈ ਕਬੂਤਰ ਦੀਆਂ, ਬਹੁਤ ਹੀ ਵਧੀਆ।
ਪਿਓਰਟੀ ਦੇ ਵਿੱਚ ਕਬੂਤਰ ਇਹ ਵੀ ਆਪਣਾ ਪਿਓਰ ਟੈਡੀ।
ਆਹ ਦੇਖੋ ਬਾਈ। ਆਹ ਲਓ ਬਾਈ, ਬਾਈ ਨੇ ਇੱਕ ਹੋਰ ਵੀ ਫੜਿਆ ਪਰਿੰਦਾ, ਇਹਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ।
ਇਹ ਕਾਂਟਿਆਂ ਵਾਲਾ ਟੈਡੀ।
ਇਹ ਆ ਬਾਈ ਕਾਂਟਿਆਂ ਵਾਲਾ ਟੈਡੀ।
کئی وار بائی کہہ دیندے جداں پیلا پن آ ایہدے وچ، اوہ جیہڑے کیہڑے ہوندے، سہارنپوری بریڈ مکس ہوئی ہوندی آ۔
نہ جی نہ، ہاں، اوہ ہوندی کئیاں دے، پر اپنے تاں اوہ ہے نہیں، اپنے تاں اپنے سہارنپوری تک نہیں آ۔
ٹھیک آ، ٹھیک آ بائی، صحیح آ۔ آہ دیکھو بائی، جیہڑا ہن چھڈیا پرندہ، کھڑان دیکھو ایہناں کبوتراں دی، بہت ای ودھیا۔ ایہہ بائی اک کھڈا اے تے دوسرے کھڈے دا وی تہانوں شوق کرا دیندے آں آپاں۔ بہت ای ودھیا ودھیا شاندار کبوتر نیں ایہدے وچ۔
پٹی تے بٹھا دے۔ سارے ایدھر آ جاندے۔ پٹی تے کر دے ویرے، پٹی تے کر دے۔
آہ لو بائی، آہ دیکھو ایدھر، ایہدے وچ مکس ای آ۔
نہیں، ایہہ ٹیڈی۔
ٹیڈی نیں۔
اچھا۔
ڈب والے وچ۔
کوئی ڈب والے نیں جی۔
ٹھیک آ، ٹھیک آ۔
ہاں جی۔
ایہدے وچ وی بائی کجھ ਟੈਡੀ ਆ، ਕੁਝ ਡੱਬ والے ਆ۔ ਡردے آ تھوڑے۔
ہاں جی۔
اس کر کے جیہڑے ہیگے آ ایدھر چپک جاندے آ بئی جالیاں دے نال۔ اک سلیٹی دیکھو وچ کنا ودھیا پرندہ آ۔ آہ بائی ہوناں نے اک پھڑیا، ایہہ وی ਟੈਡੀ آ جی؟
ایہہ سیال، فیروزپوری۔
فیروزپوری بائی، اکھ دیکھو ایہدی کبوتر دی، تہانوں دکھائیے اج۔ آہ دیکھو فیروزپوری کبوتر۔
مادی اے۔
کبوتری اے، ہیں؟ اکھ دیکھو ایہدی پوری دی پوری جیہڑی ہیگی آ بائی۔ تے ایہہ دیکھو، تے آہ ایہدے پر نیں، جھاڑے دے وچ آ کبوتری، بہت ودھیا بائی۔ بائی ایہہ فیر تہانوں دس دئیے، شری بابا بڈھا صاحب تے شری امرتسر ਸਾਹਿਬ the area آ، جتھے آپاں تہانوں جیہڑا شوق کرا رہے آں، ٹھیک اے۔ تے رشپال ویر دے ਕਬੂਤਰ ایہہ، موبائل نمبر ਤੁਹਾਨੂੰ آپاں دے دیاں گے بائی دا۔ بائی ہونی جیہڑے ہیگے آ، ایہناں دے بچے جیہڑے ہیگے آ، اوہ سیل کردے نیں کبوتراں دے۔ تے آہ اک سلیٹی پرندہ ہور پھڑیا۔
پٹھا اے۔
پٹھا آ؟
ہاں جی، ایہہ تیار۔
تے اکھاں دیکھو، ایدھر نوں ہویو ماڑیاں۔
پٹھا ای آ ایہہ نا، ست ست کلی دا ای آ۔
ایہہ دیکھو بائی اکھاں ایہدیاں، اکدم لال اکھاں ایہدیاں، پوریاں اکھاں اجے بندیاں پئیاں آ، اجے ستویں کلی دے وچ آ بائی۔ اور ایہہ ہے ایہدے پر کبوتر دے، بہت ودھیا بائی۔ ایہہ لو بائی، آ بیٹھ گیا ایتھے پرندہ۔ ایہہ سلیٹیاں دی ڈار وی بائی ودھیا ہوندی آ؟
ہاں، بہت ودھیا جی۔
ٹھیک آ، ٹھیک آ۔
ہاں جی۔
تے رشپال ویرے، جیویں اپنے جیہڑے کبوتر آ، ایہناں دی بریڈنگ جیہڑی آ، ہن کیہڑے مہینے آپاں کراؤنی آ؟
ایہناں دی ویر جی آپاں ہن فروری توں۔
فروری توں۔
فروری تے جوڑے لا دینے۔
صحیح آ، صحیح آ۔
ہاں جی۔
تے ڈلیوری جیہڑی ہیگی آ، کیہڑی جگہ تک تسیں کر دیندے او ایہناں دی؟
اپنی ویرے آل اوور انڈیا ای آ۔
ٹھیک آ۔
ٹھیک آ، بائی ٹرین، بائی بس۔
ٹھیک آ۔
جتھے وی کوئی ویر کہے گا۔
صحیح آ۔
ڈلیوری کرا دیں۔
بہت ودھیا بائی۔
ایہہ دیکھو بائی، پرندے بڑے بڑے سوہنے نیں ਵੀਰ ਦੇ، ਰੂਹ ਖੁਸ਼ ਹੁੰਦੀ ਆ ਦੇਖ ਕੇ ਨਾ ਦੇਸੀ ਪਰਿੰਦਿਆਂ ਦੀ ਵੀ।
ਆਹ ਵੀਰ ਜੀ ਆਪਣੇ 10 ਨੰਬਰ ਕਬੂਤਰ ਦਾ। ਅੱਛਾ। ਪੱਠਾ ਆ ਵੀਰ ਜੀ, ਹਲੇ 10 ਪਰ ਸਾਫ਼ ਹੋਇਆ ਏ। ਅੱਛਾ। ਇਹ ਉਹ ਜਿਹੜੀ ਮਾਦੀ ਬਾਹਰ ਪਈ ਹੈ ਨਾ।
ਹਾਂਜੀ ਹਾਂਜੀ।
ਇਹ ਉਹਦਾ ਪੁੱਤ ਹੈ।
ਸਹੀ ਹੈ, ਸਹੀ ਹੈ।
ਹਾਂਜੀ।
ਕਬੂਤਰੀ ਆ, ਕਬੂਤਰ ਹੈ?
ਇਹ ਨਰ ਹੈ।
ਨਰ ਆ।
ਹਾਂਜੀ, 10 ਪਰ ਸਾਫ਼, 10ਵੀਂ ਕਲੀ ਚੜ੍ਹਨ ਡਿਆ।
ਸਹੀ ਆ।
ਹਾਂਜੀ।
ਬਹੁਤ ਵਧੀਆ ਬਾਈ।
ਸਲਾਰਾ।
ਆਹ ਦੇਖੋ ਬਾਈ, ਸਲਾਰਿਆਂ ਦੇ।
ਪਿਓਰ ਸਲਾਰਾ।
ਇਹਨਾਂ ਨੂੰ ਸਲਾਰਾ ਕੱਲੀ ਕਹਿੰਦੇ ਆਪਾਂ?
ਇਹ ਦੇਖੋ, ਇਹਦੇ ਪੂਰੇ ਪੱਲੇ ਕਾਲੇ ਨੇ।
ਅੱਛਾ।
ਹਾਂਜੀ।
ਪੱਲੇ ਕਾਲੇ ਹੋਣ ਪੂਰੇ ਤੇ ਇਹਨਾਂ ਨੂੰ ਸਲਾਰਾ ਕਹਿੰਦੇ ਆ, ਹੈਂ?
ਹਾਂਜੀ, ਹਾਂਜੀ।
ਸਹੀ ਹੈ, ਸਹੀ ਹੈ ਵੀਰੇ।
ਤੇ ਬਹੁਤ ਘੱਟ ਬੱਚੇ ਸਲਾਰੇ ਕੱਢਦੇ ਆ।
ਠੀਕ ਆ, ਠੀਕ ਆ।
ਜਿਹੜੇ ਕੱਢਦੇ ਆ, ਉਹ ਤਸਵੀਰਾਂ ਹੀ ਹੁੰਦੀਆਂ ਨੇ।
ਸਹੀ ਹੈ, ਸਹੀ ਆ। ਆਹ ਲਓ ਬਾਈ, ਕਰੋ ਸ਼ੌਂਕ ਇਹਨਾਂ ਪਰਿੰਦਿਆਂ ਦਾ। ਗੱਲ ਕਰੀਏ ਬਾਈ, ਇਹੋ ਜਿਹੇ ਵਧੀਆ ਸ਼ੌਂਕ ਆ ਜਿਹੜੇ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ, ਤੇ ਅੱਜ ਜਿਹੜਾ ਹੈਗਾ ਸ਼ੌਂਕ ਪੂਰਾ ਵਧੀਆ। ਆਹ ਲਓ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਬਹੁਤ ਹੀ ਵਧੀਆ ਵਧੀਆ ਸ਼ਾਨਦਾਰ ਕਬੂਤਰ ਨੇ ਬਾਈ, ਮਨ ਖੁਸ਼ ਹੋ ਗਿਆ ਦੇਖ ਕੇ। ਜਿਹੜੇ ਦੇਸੀਆਂ ਵਾਲੇ ਆ, ਉਹ ਬਾਈ ਦੇਸੀਆਂ ਦਾ ਸ਼ੌਂਕ ਵੀ ਰੱਜ ਕੇ ਕਰਦੇ ਆ। ਜਿਵੇਂ ਮਲਵਈਆਂ ਵਾਲੇ ਮਲਵਈ ਬਰੀਡ ਵਧੀਆ ਤੋਂ ਵਧੀਆ ਬਣਾਉਣਾ ਚਾਹੁੰਦੇ ਆ, ਐਵੇਂ ਦੇਸੀਆਂ ਵਾਲੇ ਜਿਹੜੇ ਭਰਾ ਆ, ਉਹ ਵੀ ਵਧੀਆ ਤੋਂ ਵਧੀਆ ਜਿਹੜੀਆਂ ਬਰੀਡਾਂ ਜਿਹੜੀਆਂ ਉਹ ਬਣਾਉਣਾ ਚਾਹੁੰਦੇ ਆ। ਠੀਕ ਹੈ ਜੀ। ਤੇ ਵੀਰੇ, ਵੱਡਾ ਜੋੜਾ ਵੀ ਸੇਲ ਕਰ ਦਿੰਦੇ ਹੋ ਤੁਸੀਂ ਕੋਈ ਕਿ ਨਹੀਂ?
ਨਹੀਂ ਵੀਰ ਜੀ, ਵੱਡਾ
ਵੱਡੇ ਨਹੀਂ ਕਰਦੇ ਹੈ ਸੇਲ, ਬੱਚੇ ਹੀ ਸੇਲ ਕਰਦੇ ਹੋ?
ਹਾਂਜੀ, ਹਾਂਜੀ।
ਸਹੀ ਹੈ, ਸਹੀ ਆ। ਤੇ ਇੱਕ ਤੁਹਾਨੂੰ ਕਬੂਤਰੀ ਦਿਖਾਨੇ ਆ ਬਾਈ, ਬਹੁਤ ਸੋਹਣੀ ਕਬੂਤਰੀ ਆ, ਜਿਹਨੂੰ 10 ਨੰਬਰ ਵਾਲਾ ਜੋੜਾ ਬਾਈ ਹੁਣੀ ਕਹਿੰਦੇ ਆ। ਸੋਹਣੀ ਵੀ ਆ ਤੇ ਵਧੀਆ ਵੀ ਆ, ਚਿੱਟੀ ਨੋਕ ਦੀ ਕਬੂਤਰੀ ਆ। ਆਹ ਬੈਠੀ ਆ ਬਾਈ, ਇਹ ਥੋੜ੍ਹੀ ਜਿਹੀ ਢਿੱਲੀ ਹੈਗੀ ਸੀ, ਸ਼ਾਇਦ ਵੀਰ ਹੁਣਾਂ ਨੇ ਇਹਦੇ ਵਿੱਚ ਬੰਦ ਕੀਤੀ ਹੋਈ ਆ। ਤੇ ਤੁਹਾਨੂੰ ਆਪਾਂ ਇਹਦਾ ਕਰਾ ਦਈਏ ਸ਼ੌਂਕ। ਦੇਖੋ, ਚਿੱਟੀਆਂ ਅੱਖਾਂ ਨੇ ਇਹਦੀਆਂ ਕਬੂਤਰੀ ਦੀਆਂ। ਆਹ ਫੜੀ ਆ ਵੀਰ ਹੁਣਾਂ ਨੇ ਕਬੂਤਰੀ। ਆਹ ਦੇਖੋ ਬਾਈ ਇਹਦੀ ਅੱਖ ਕਬੂਤਰੀ ਦੀ, ਔਰ ਰਿੰਗ ਬਣਦੇ ਨੇ ਇਹਦੀ ਅੱਖ ਦੇ ਵਿੱਚ ਵੀ।
ਇਹ ਬਰੀਡਰ ਮਾਦੀ ਆਪਣੀ ਮੇਨ 10 ਨੰਬਰ।
ਮੇਨ 10 ਨੰਬਰ ਵੱਡੀ ਮਾਦੀ ਬਾਈ, ਜਿਹਤੋਂ ਅੱਗੇ ਬਰੀਡ ਬਾਈ ਦੀ ਚੱਲਦੀ ਪਈ ਆ। ਸਹੀ ਆ ਵੀਰੇ, ਪਰ ਵੀ ਦਿਖਾਇਓ ਇਹਦੇ। ਤੇ ਐ ਨੇ ਇਹਦੇ ਬਾਈ ਪਰ, ਬਹੁਤ ਵਧੀਆ ਬਾਈ। ਸਹੀ ਆ। ਤੇ ਪੂਛ ਵੀ ਦੇਖੋ, ਇੱਕਦਮ ਬੰਦ ਹੈ ਇਹਦੀ ਟੇਲ। ਤੇ ਵਧੀਆ ਸ਼ਾਨਦਾਰ। ਤੇ ਕੁਝ ਕਬੂਤਰ ਬਾਈ ਹੁਣਾਂ ਦੇ ਉੱਪਰ ਆ ਬਾਈ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ, ਠੀਕ ਆ ਜੀ। ਉਡਾਉਂਦੇ ਵੀ ਨੇ ਬਾਈ ਹੁਣੀ, ਠੀਕ ਆ ਜੀ। ਆਹ ਨੇ ਬਾਈ ਉੱਪਰ ਕਬੂਤਰ, ਤੇ ਕੁਝ ਜਾਲਾਂ 'ਚ ਫਿਰਦੇ ਪਏ ਨੇ। ਸ਼ਾਮ ਦਾ ਟਾਈਮ ਹੋ ਚੁੱਕਾ ਬਾਈ ਐਸ ਵੇਲੇ, ਤੇ ਮੈਂ ਕਿਹਾ ਸ਼ੌਂਕ ਕਰਾ ਦਿੰਨੇ ਆ ਭਰਾਵਾਂ ਨੂੰ ਥੋੜ੍ਹਾ ਜਿਹਾ। ਆਓ, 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 ਆਓ। ਆ ਜਾਓ, ਆ ਜਾਓ। ਆਹ ਦੇਖੋ ਬਾਈ, ਭੱਜੇ ਦੇ ਆਂਦੇ ਇਹਦੇ ਆ ਕਬੂਤਰ। ਸ਼ੌਂਕ ਕਰਾ ਦਿੰਨੇ ਬਾਈ ਤੁਹਾਨੂੰ ਇਹਨਾਂ ਕਬੂਤਰਾਂ ਦਾ।
تے شوق کداں دا لگدا، دسنا ضرور بائی۔ ایہہ نیں ویر دے کبوتر، بہت ای ودھیا ودھیا نسلاں نیں بائی۔ ویرے، ودھیا توں ودھیا ویڈیو دیکھن لئی پنجاب دا ہر طرح دا تہانوں آپاں شوق کراواں گے۔ اپنا چینل کر لیو سبسکرائب، تاں جو ہر نویں آؤن والی ویڈیو تسیں چھیتی توں چھیتی دیکھ سکو۔ ٹھیک اے جی۔ ایہہ دیکھو کبوتراں دے قد کاٹھ، وجود بہت ای ودھیا ودھیا جی۔ تے باقی مترو، نویں ویڈیو لے کے بہت چھیتی تہانوں ملدے آں۔ تے ہن دیو اجازت۔ دھنواد، شکریہ، مہربانی۔ واہگرو جی کا خالصہ، واਹਿਗੁਰੂ ਜੀ ਕੀ ਫਤਿਹ।